いい気持ち。 ਪੀਛਾ ਦੀ ਰੈਨਮਾਈਟ ਵੇਟ ਜੰਦਰ ਕਮਿਸ਼ਨਰੇਟ ਨੇ ਇੱਕ ਹੋਰ ਵੱਡੀ ਕਾਮਯਾਬੀ ਹਾਸਲ ਕੀਤੀ ਹੈ ਜਿਦੇ ਵਿੱਚ ਸਾਡੇ ਡਿਵੀਜ਼ਨ 2 ਐਡੀਪੀ 2 ਸਾਫ ਦੀ ਨਿਗਰਾਨੀ ਹੇਠ ਇੱਕ ਏਟੀਐਮ ਜਿਹੜਾ ਕਿ ਬ੍ਰੇਕ ਹੋ ਰਿਆ ਸੀ ਕੈਦਰਾ ਬੈਂਕ ਦਾ ਜੰਡਿਆਲਾ ਤੋਂ ਬਰਾਇਆ ਰੋਡ ਤੇ ਉਹਨੂੰ ਮੌਕੇ ਤੇ ਸਾਡੀ ਪੁਲਿਸ ਨੇ ਪਹੁੰਚ ਕੇ ਦੋਸ਼ੀ ਜਿਹੜਾ ਗੈਸ ਕੱਟ ਰਣਾ ਉਹਨੂੰ ਕੱਟ ਰਿਆ ਸੀ ਉਹਨੂੰ ਫੜ ਬੀਤਾ ਉਹਦੀ ਪੁੱਛਗਿੱਛ ਦੌਰਾਨ ਜਿਹੜੇ ਹੋਰ ਚਾਰ ਬੰਦੇ ਨਾਮ ਦਾ ਥੋੜੇ ਕਿਨਾਂ ਵਿੱਚ ਕਿਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਔਰ ਇੱਕ ਗਾਜੇ ਪਕੋੜਾ ਔਰ ਜਿੰਨਾਂ ਨੂੰ ਗ੍ਰਿਫਤਾਰ ਕੀਤਾ ਉਹਨਾਂ ਵਿੱਚੋਂ ਇੱਕ ਬੰਦਾ ਸਾਡੇ 3 ਕੇਸਿਸ ਦੇ ਵਿੱਚ ਸੀ ਹੋਈ ਹੈ ਉਹਨਾਂ ਵਿੱਚੋਂ ਦੋ ਏਟੀਐਮ ਕੈਟਾ ਤੇ ਇੱਕ ਦੁਕਾਨੀ ਵਾਲਾ ਇਹਦੇ ਪਰਿਵਾਰ ਨਾਲ ਜਿਹੜਾ ਸਭ ਤੋਂ ਪਹਿਲਾਂ ਪਕੜਿਆ ਸੀ ਉਹ ਤਾਂ ਲਵਕੀਤ ਸਿੰਘ ਠੀਕ ਆ ਜੀ ਤਰਨਤਾਰਨ ਦਾ ਰਹਿਣ ਵਾਲਾ ਤੇ ਜਿਹੜੇ ਤਿੰਨ ਬਾਅਦ ਚ ਪਕੜਿਆ ਉਹ ਹੈ ਮਨਪ੍ਰੀਤ ਸਿੰਘ ਅੰਮ੍ਰਿਤਸਰ ਦਾ ਮੰਗਲ ਸਿੰਘ ਇਹ ਤਰਨਤਾਰਨ ਦਾ ਤੇ ਬਰਜਿੰਦਰ ਸਿੰਘ ਵੀ ਤਰਨਤਾਰਨ ਇਹਨਾਂ ਕੋਲ ਗਮਸਤ ਸੀ ਇਹਨਾਂ ਕੋਲ ਬਰਾਮਾ ਜੀ ਇੱਕ ਇਨੋਵਾ ਹੋਈ ਹੈ ਜੀ ਇੱਕ ਗੈਸ ਕਟਰ ਸੈਟ ਹੋਈ ਹੈ ਆਕਸੀਜਨ ਸਿਲੰਡਰ ਗੈਸ ਸਿਲੰਡਰ एक लोहे की रॉड एक पेचा वाला ड्राइवर से दो पर एक्चुअली जो सेक्शन आए थे स्पेशली आते आए गैस कटर नाल लेके आया थे गैस वे कट रहे थे यूजुअली एटीएम डायरेक्टली करते ही डेफिनेटली जो कोई क्राइम कर ले तो रैक्टिंग वगैरह करके ही आंदे डायरेक्टली सर वो ऑन ऑफिशियल कॉल पर पर वो तो सपोर्ट सिंगल पर्सन ही जो कर जी सिंगल पर्सन रैक्टिंग ਹਾਂਜੀ ਨਹੀਂ ਅਜੇ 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 ਉਹ ਉੱਥੇ ਉੱਥੇ ਨੇ ਅਜੇ ਪਹੁੰਚੇ ਨਹੀਂ ਮੈਂ ਮੈਂ ਇਹਦਾ ਅਸੀਂ ਨਾਲੇ ਜਿਹੜਾ ਗੈਂਗ ਹੈ ਉਹਨੂੰ ਵੀ ਸਾਰਿਆਂ ਨੂੰ ਕੈਪਚਰ ਕਰਨ ਦੀ ਕੋਸ਼ਿਸ਼ ਕਰਾਂਗੇ ਜੀ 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 ਪਹੁੰਚ ਗਏ ਦੇਖ ਮਨਪੀਤ ਨੇ ਮਨਪੀਤਾ ਮਗਰ ਮੈਂ ਮਨਪੀਤ ਨੇ ਕੀਤਾ ਇਹ ਹੈਗੇ ਜੀ ਇੱਕ ਪਤਤ ਸਿੰਘ ਐਤੀ ਏਟੀਐਮ ਬ੍ਰੇਕ 'ਚ ਤੇ ਇੱਕ ਡਿਵੀਜ਼ਨ ਨੰਬਰ 8 ਦੇ ਵਿੱਚ ਸਾਡੀ ਏਟੀਐਮ ਬ੍ਰੇਕ ਤੇ ਇੱਕ ਟਾਂਡੇ ਦੇ ਵਿੱਚ ਪਾਰਟੀ ਦਾ ਕਰ ਸਕਦਾ ਹੈ। ਏਟੀਐਮ ਸਿੰਗਲ ਜੀ ਪਿਲਾਂ ਤਾਂ ਦੋ ਸਾਡੇ ਕੋਲ ਕੇਸ ਆ ਗਏ ਜੀ ਇਹਨਾਂ ਦੇ ਇੱਕ ਜਿਹੜਾ ਸਾਡਾ ਬ੍ਰੇਕ ਕਰਨ ਲੱਗਿਆ ਸੀ ਜਿਹਨੂੰ ਬਚਾ ਲਿਆ ਗਿਆ। ਬਾਕੀ ਹੁਣ ਇੱਕ ਵੀ ਇਹ ਸੈਗਰੀਗੇਟਿਡ ਹੈਗੇ ਜੀ 4-5 ਲੈ। ਤੇ ਬਹੁਤ ਜ਼ਿਆਦਾ ਇੱਕ ਦੂਜੇ ਨਾਲ ਲਾਇਜ਼ਨ ਇਹਨਾਂ ਦਾ ਹਾਲੇ ਤੱਕ ਸਾਬਿਤ ਨਹੀਂ। ਉਹ ਤਾਂ ਪੀ ਚੱਲਦੀ ਹੈ ਜਿਹੜਾ ਇੱਕ ਰਹਿ ਗਿਆ ਸ਼ਾਇਦ ਉਹਦੇ ਕੋਲ ਕੋਈ ਪੁਛੀ ਨਹੀਂ ਗੋਦੇ ਇਹ ਡਿਵੀਜ਼ਨ ਨੰਬਰ 8 ਇੱਕ ਇੱਕ ਹੋਇਆ ਸੀਗਾ ਪੱਤੂ ਟਿੰਗਾ ਸਪੋਰਟ ਥਲੇ ਦੇਖੇ ਸਾਰੇ ਜਿਹੜੇ ਚਲੇ ਗਏ ਜਾਂ ਨਹੀਂ ਨਹੀਂ ਇਹ ਤਾਂ ਸਾਰੇ ਬਾਹਰ ਨੇ ਤਰਨ ਤਰਨ ਦੇ ਅਮਰੀਕਾ ਦੇ ਇਹਦੇ ਕਰੇ ਇੰਕਮ ਹੋਈ ਸਾਡੀ ਟੀਮ ਉਸਦੇ ਮੌਕੇ ਤੇ ਸੀਗੀ ਜੀ ਜਾਦੀ ਲੇਕਿਨ ਉੱਤੇ ਅਲਾਰਮ ਵੀ ਵੱਜ ਜਾਂਦਾ ਹੈਗਾ ਜੀ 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 ਨੇ ਅਲਾਰਮ ਸਟੇਟ ਹਰ ਸਾਰੇ ਏਰੀਆਸ ਤੋਂ ਉਹ ਇਹ ਸਬਜਕਟ ਨੂੰ ਦੀ ਕੋਸ਼ਿਸ਼ ਕਰ ਰਹੇ ਕਿ ਹਾਲੇ ਭਾਰਤੀ ਨੇ ਕਾਬੂ ਆਏ ਨੇ ਹੁਣ ਸਾਰਿਆਂ ਨੇ ਇੰਟਰੋਗੇਸ਼ਨ ਇਕੱਠੇ ਹੋਏ ਕਿ ਜਿੱਤੇ ਸਾਹਮਣੇ ਆ ਜਾਨਾ ਹੈ ਰਿਸਪੌਂਸ ਨੇ ਤੇ ਪਗਵਾ ਜਿਹੜਾ ਹੈਗਾ ਉਹਦਾ ਕੀ ਨਾਮ ਉਹਦਾ ਨਾਮ ਹੈਗਾ ਜੀ ਆ ਕਾਕਾ ਕਹਿੰਦੇ ਆ ਉਹਨੂੰ ਆ ਰਣ ਕਾਕਾ ਨਰੈਣ ਜੀ ਜਗਤ ਨਰਾਇਣ ਇਹ ਜੀ ਹਮਲੇ ਸਤਾ ਜਿਹੜੇ ਕ੍ਰਾਈਮ ਕਰਦੇ ਸੀ ਉਹਨਾਂ ਦਾ एरिया ਜਿਹੜਾ ਸਪੋਰਟ ਸੀ ਉਹ ਉਹ ਕਿਹਾ ਉਹ ਕਿਵੇਂ ਜੀ ਮੁਸਤਰੀ ਸਰੂਰਲ ਏਰੀਆ ਚੂਜ਼ ਕੀਤਾ ਜੀ ਉਹਨਾਂ ਨੇ ਮੇਬੀ ਉੱਥੇ ਉਹਨਾਂ भी ਇਹ ਲੱਗਦਾ ਹੋਇਆਗਾ ਕਿ ਇਹ ਆਈਸੋਲੇਟਡ ਹੈ ਉੱਥੇ ਬਹੁਤ ਜ਼ਿਆਦਾ ਕਸਟਮਰ ਵੀ ਆਂਦੇ ਤੇ ਪੈਸੇ ਵੀ ਜ਼ਿਆਦਾ ਮਿਲਣਗੇ ਔਰ ਉੱਥੇ ਬਹੁਤ ਜ਼ਿਆਦਾ ਟ੍ਰੈਫਿਕ ਨਹੀਂ ਹੁੰਦੀ ਇਸ ਇਹਨਾਂ ਨੇ ਪਾਰਟੀਕੂਲਰ ਬਾਹਰ ਹੁਕਮ ਵਾਲੇ ਜਿਹੜੇ ਆਏ ਇੱਕ ਤਰਫ ਦਾ ਆ ਬੀ ਕਰਵਾਉਣ ਲੱਗਦਾ ਤੁਸੀਂ ਕਹਿ ਰਹੇ ਹੋ ਕਿ ਉਹ ਮਨਰੀਅਲ ਸੈਟ ਕਰੀਏ ਜਾਂ ਨਾ ਕਰੀਏ। ਨਾ ਨਹੀਂ ਉਹ ਕਹਿੰਦਾ ਕਿ ਜਿਵੇਂ ਪੁਰਾਣੇ ਕੇਸ ਹੈਗੇ ਇਹਨਾਂ ਦੇ ਇੱਕ ਟਾਂਡੇ ਦਾ ਇੱਕ ਬੰਦੇ ਦੋਸਤੇ ਕੇਸ ਹੈ। ਉਹ ਅੱਗੇ ਲਾ ਦੇ। ਇਹ ਸਭ ਇੱਕ 8 ਨੰਬਰ ਏਰੀਆ ਨੇ। ਹਾਂ ਜੀ ਹਾਂ ਜੀ। ਜੀ ਜੀ। ਹੁਸ਼ਾਰਪੁਰ ਪੈ ਗਿਆ, ਕਪੂਰਥਲਾ ਪੈ ਗਿਆ। ਇਸੇ ਬੈਲਟ ਨੂੰ ਚੂਸ ਕਰੇ ਆਪਣੇ ਜੀ ਇਹ ਤੋਂ ਬਾਹਰ ਆ ਕੇ ਕਰਦੇ। ਇਹ ਬੈਂਕ ਦੇ ਨਹੀਂ, ਸਿਰਫ ਬੈਂਕ ਕਿ ਤੋ ਹਾਂ ਬੀਜੋ ਬਿਆਸਿਕ ਪਾਰਟਿਕਲ ਬੈਕਗਰਾਉਂਡ ਬੈਕਗਰਾਉਂਡ ਇਹਦਾ ਨਹੀਂ ਹੁਣ ਅਸੀਂ ਚੈੱਕ ਕਰਾਂਗੇ ਜੀ ਤੁਸੀਂ ਸਾਰੇ ਤਾਂ ਜੇ ਇਹਦਾ ਸਾਡੇ ਹੁਣੇ ਕਾਬੂ ਆਇਆ ਨਹੀਂ ਇਸ ਦੀ ਜਿਗਾ ਸਾਡੇ ਕੋਲ ਮੰਨਦੇ ਜੂ ਉਹਦੀ ਬੈਕਗਰਾਉਂਡ ਤਾਂ ਅਮਲਸਥਾ ਦਾ ਰਹਿਣ ਵਾਲਾ ਹੈਗਾ ਬਹੁਤ ਜ਼ਿਆਦਾ ਬੜੇ ਨਹੀਂ ਹੈਗਾ ਇਹ ਹੀ ਕੰਮ ਕਰਦੇ ਕਿੰਨੀ ਕਿੰਨੀ ਕਿ ਜੇ ਜੀ ਸਪੀ ਬੰਦੀ ਸਾਲ ਦੀ ਜੀ ਸਾਰੇ ਜੀ ਨਸ਼ਾ ਕਰ c'est